ਉਹਨਾਂ ਉਹਨਾਂ ਲੋਕਾਂ ਦਾ ਬੁਢਾਪਾ ਬਹੁਤ ਹੀ ਵਧੀਆ ਗੁਜ਼ਰਦਾ, ਜਿਹੜੇ ਲੋਕ ਵਿਆਹ ਤੋਂ ਬਾਅਦ ਆਪਣੇ ਮਾਂ ਬਾਪ ਦੀ ਆਹ ਚੀਜ਼ ਰੱਖ ਲੈਂਦੇ ਨੇ। ਤੁਸੀਂ ਵੇਖਿਆ ਹੋਣਾ ਕਿ ਕੁਝ ਲੋਕ ਜ਼ਿੰਦਗੀ ਵਿੱਚ ਬੁਢਾਪੇ ਵੇਲੇ ਬਹੁਤ ਔਖੇ ਹੁੰਦੇ ਨੇ। ਉਹ ਕਈ ਇੱਥੋਂ ਤੱਕ ਹੁੰਦੇ ਕਿ ਉਹਨਾਂ ਨੂੰ ਬਹੁਤ ਬਿਮਾਰੀਆਂ ਲੱਗ ਜਾਂਦੀਆਂ, ਉਹਨਾਂ ਦੀ ਔਲਾਦ ਆਖੇ ਨਹੀਂ ਲੱਗਦੀ, ਜ਼ਿੰਦਗੀ ਉਹਨਾਂ ਦੀ ਨਰਕਾਂ ਵਰਗੀ ਹੋ ਜਾਂਦੀ। ਜਾਂ ਇੰਜ ਵੀ ਤੁਸੀਂ ਵੇਖਿਆ ਹੋਣਾ ਕਿ ਕੁਝ ਕੁ ਲੋਕਾਂ ਨੂੰ ਕਿ ਜਦੋਂ ਉਹਨਾਂ ਦਾ ਅਖੀਰਲਾ ਸਮਾਂ ਹੁੰਦਾ ਤੇ ਸਾਰੇ ਲੋਕ ਉਹਨਾਂ ਦੇ ਕੋਲੋਂ ਦੂਰ ਚਲ ਜਾਂਦੇ ਨੇ। ਭਾਵੇਂ ਘਰ ਕੋਠੀਆਂ ਪਈਆਂ ਹੋਣ, ਗੱਡੀਆਂ ਹੋਣ, ਸਭ ਕੁਝ ਹੋਵੇ, ਲੇਕਿਨ ਉਹਨਾਂ ਘਰਾਂ 'ਚ ਕੋਈ ਰੌਣਕ ਨਹੀਂ ਹੁੰਦੀ, ਉਹਨਾਂ ਘਰਾਂ 'ਚ ਕੋਈ ਬਰਕਤ ਨਹੀਂ ਹੁੰਦੀ, ਕੋਈ ਉਹਨਾਂ ਨੂੰ ਪਿਆਰ ਕਰਨ ਵਾਲਾ ਨਹੀਂ ਹੁੰਦਾ, ਕੋਈ ਉਹਨਾਂ ਨੂੰ ਉਤਸ਼ਾਹ ਕਰਨ ਵਾਲਾ ਨਹੀਂ। ਵੇਖਿਆ ਹੋਵੇਗਾ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਜ਼ਿੰਦਗੀ 'ਚ। ਪਰ ਕੁਝ ਲੋਕ ਤੁਸੀਂ ਵੇਖੇ ਹੋਣਗੇ, ਜਿਹੜੇ ਲੋਕ ਪਿਛਲੀ ਉਮਰ ਦੇ ਵਿੱਚ ਉਹ ਘਰ ਹਰਿਆ ਭਰਿਆ ਹੁੰਦਾ, ਘਰ ਵਿੱਚ ਪੋਤੀਆਂ ਪੋਤਰੇ, ਰਿਸ਼ਤੇਦਾਰ, ਭੈਣ ਭਰਾ, ਕਈ ਜਣਿਆਂ ਦਾ ਆਉਣਾ ਜਾਣਾ ਬਣਿਆ ਰਹਿੰਦਾ। ਘਰ ਭਾਵੇਂ ਉਹ ਛੋਟਾ ਹੋਵੇ ਜਾਂ ਵੱਡਾ ਹੋਵੇ, ਉਸ ਘਰ 'ਚ ਬਹੁਤ ਖੁਸ਼ੀਆਂ ਰਹਿੰਦੀਆਂ ਨੇ, ਹਰ ਵੇਲੇ ਰੌਣਕ ਲੱਗੀ ਰਹਿੰਦੀ ਹੈ ਤੇ ਮਨ ਖੁਸ਼ ਹੋ ਜਾਂਦਾ ਵੇਖ ਕੇ। ਤੇ ਬਹੁਤ ਸਾਰੇ ਸੱਜਣ ਕਹਿਣਗੇ, ਇਹਨਾਂ ਦੇ ਕਰਮ ਬੜੇ ਚੰਗੇ ਨੇ, ਇਹਨਾਂ ਨੇ ਕੁਝ ਜ਼ਿੰਦਗੀ 'ਚ ਵਧੀਆ ਕੀਤਾ। ਬਿਲਕੁਲ ਜੀ, ਅਕਸਰ ਕੀ ਵੇਖਿਆ ਗਿਆ ਸਾਡੇ ਸਮਾਜ 'ਚ ਕਿ ਵਿਆਹ ਤੋਂ ਬਾਅਦ ਜਦੋਂ ਧੀਆਂ ਪੁੱਤਰਾਂ ਦਾ ਵਿਆਹ ਹੋ ਜਾਂਦਾ, ਚਾਹੇ ਉਹ ਮਾਂ-ਬਾਪ ਚੰਗੇ ਹੋਣ ਚਾਹੇ ਮਾੜੇ ਹੋਣ, ਬਹੁਤ ਸਾਰੇ ਲੋਕਾਂ ਦੀ ਆਪਣੇ ਮਾਂ-ਪਿਓ ਨਾਲ ਵਿਗੜ ਜਾਂਦੀ ਹੈ ਜਾਂ ਮਾਪਿਆਂ ਦੀ ਧੀਆਂ ਪੁੱਤਾਂ ਨਾਲ ਵਿਗੜ ਜਾਂਦੀ ਆ। ਬਹੁਤ ਸਾਰੇ ਜਿਹੜੇ ਲੋਕ ਨੇ, ਉਹ ਆਪਣੇ ਮਾਂ-ਬਾਪ ਦੀ ਇੱਜ਼ਤ ਕਰਨੀ ਛੱਡ ਦਿੰਦੇ ਨੇ। ਬੇਸ਼ੱਕ ਮਾਂ-ਪਿਓ ਦੀ ਵੀ ਗਲਤੀ ਕਿਉਂ ਨਾ ਹੋਵੇ, ਗੱਲ ਇੱਥੇ ਇੱਕ ਦੂਜੇ ਦੀ ਗਲਤੀ ਨਹੀਂ, ਗੱਲ ਇੱਥੇ ਆ ਕਿ ਅਸੀਂ ਕਿਵੇਂ ਕਰ ਰਹੇ ਹਾਂ। ਕਿਉਂਕਿ ਜੇ ਮੰਨ ਲਓ ਮੈਂ ਜ਼ਿਆਦਾ ਖਾਣਾ ਖਾਊਂਗਾ ਤੇ ਮੈਂ ਜ਼ਿਆਦਾ ਮੋਟਾ ਹੋ ਜਾਊਂਗਾ, ਬਿਮਾਰੀ ਤੇ ਮੈਨੂੰ ਲੱਗੂਗੀ ਨਾ। ਜੇ ਮੈਂ ਕੋਈ ਗਲਤ ਗੀਤ ਸੁਣਦਾ ਆਂ, ਗਲਤ ਵੀਡੀਓਜ਼ ਦੇਖਦਾ, ਉਹਦੇ ਨਾਲ ਮੇਰਾ ਦਿਮਾਗ ਖਰਾਬ ਹੋਏਗਾ, ਮੇਰੇ ਭੈਣ ਭਰਾਵਾਂ, ਰਿਸ਼ਤੇਦਾਰਾਂ, ਮੇਰੇ ਮਾਂ-ਬਾਪ ਦਾ ਨਹੀਂ ਨਾ ਹੋਣਾ, ਨੁਕਸਾਨ ਤੇ ਮੇਰਾ ਹੀ ਹੋਣਾ ਆ। ਮੰਨ ਲਓ ਮੈਂ ਜ਼ਿਆਦਾ ਕੋਈ ਨਸ਼ਾ ਕਰਨ ਲੱਗ ਪੈਂਦਾ, ਮੇਰੇ ਕਿਡਨੀਆਂ ਖਰਾਬ ਹੋਣਗੀਆਂ, ਮੇਰਾ ਹੀ ਲਿਵਰ ਖਰਾਬ ਹੋਊਗਾ, ਮੇਰਾ ਹੀ ਹਾਰਟ ਖਰਾਬ ਹੋਊਗਾ ਨਾ, ਮੇਰੇ ਮਾਂ-ਬਾਪ, ਭੈਣ ਭਰਾਵਾਂ ਦਾ, ਮੇਰੇ ਬੱਚਿਆਂ ਦਾ ਥੋੜ੍ਹਾ ਹੋਣਾ। ਫਿਰ ਗੱਲ ਆਪਾਂ ਨੂੰ ਆਪਣੇ ਤੋਂ ਹੀ ਕਰਨੀ ਚਾਹੀਦੀ। ਜਿਹੜੇ ਲੋਕ ਵਿਆਹ ਤੋਂ ਬਾਅਦ ਆਪਣੇ ਮਾਪਿਆਂ ਨੂੰ ਗਲਤ ਬਿਹੇਵ ਕਰਦੇ ਨੇ, ਚਾਹੇ ਉਹ ਚੰਗੇ ਜਾਂ ਮਾੜੇ, ਮੈਂ ਦੁਬਾਰਾ ਗੱਲ ਕਰ ਰਿਹਾ, ਫਿਰ ਉਹਨਾਂ ਨਾਲ ਕੀ ਹੁੰਦਾ ਕਿ ਉਹਨਾਂ ਦੀ ਔਲਾਦ ਉਹਨਾਂ ਨਾਲ ਕਈ ਗੁਣਾ ਵੱਧ ਕਰਦੀ ਮਾੜਾ। ਤੁਸੀਂ ਵੇਖਿਆ ਹੋਣਾ ਕਿ ਕਈ ਲੋਕ ਜਾਇਦਾਦ ਨੂੰ ਲੈ ਕੇ ਲੜਨ ਲੱਗ ਪੈਣਗੇ ਆਪਣੇ ਮਾਂ-ਬਾਪ ਨਾਲ, ਜਾਂ ਆਪਣੇ ਮਾਂ-ਬਾਪ ਦੇ ਨਾਲ ਉਹਨਾਂ ਨੂੰ ਬੁੱਢੜੀ ਬੁੱਢੜਾ ਕਹਿ ਕੇ ਉਹਨਾਂ ਨੂੰ ਮਤਲਬ ਬੈਕਵਰਡ ਸੋਚਦੇ ਜਾਂ ਉਹਨਾਂ ਪਿਛਾਂਹ ਖਿੱਚੂ ਸੋਚਦੇ, ਆਪਣੇ ਆਪ ਨੂੰ ਵਧੀਆ ਸੋਚਦੇ ਸਾਬਤ ਕਰਨਾ, ਆਪਣੇ ਮਾਪਿਆਂ ਦੇ ਨਾਲ ਭੇਦਭਾਵ ਕਰਨਾ ਜਾਂ ਕਈ ਹੋਰ ਤਰ੍ਹਾਂ ਦੇ, ਕਈ ਤਰ੍ਹਾਂ ਦੇ, ਜਿਹਨੂੰ ਆਪਾਂ ਖੇਖਣ ਕਰਨਾ ਵੀ ਪੰਜਾਬੀ 'ਚ ਆਪਾਂ ਕਹਿ ਸਕਦੇ ਹਾਂ, ਕਰਨੇ ਸ਼ੁਰੂ ਕਰ ਦਿੰਦੇ ਨੇ। ਹੁਣ ਜਿਸ ਮਾਂ-ਬਾਪ ਨੇ ਸਾਨੂੰ ਪੈਦਾ ਕੀਤਾ, ਜਿੱਦਾਂ ਆਪਾਂ ਔਲਾਦ ਪੈਦਾ ਕੀਤੀ, ਅਸੀਂ ਆਪਣੇ ਬੱਚਿਆਂ ਨੂੰ ਹਰ ਚੀਜ਼ ਦਿੰਦੇ ਹਾਂ। ਆਪਾਂ ਬਾਹਰ ਵੀ ਜਾਂਦੇ ਹਾਂ ਤੇ ਅਸੀਂ ਕਹਿੰਦੇ ਹਾਂ ਵੀ ਆਹ ਚੀਜ਼ ਖਾਣ ਨੂੰ ਜੀਅ ਕਰਦਾ, ਤਾਂ ਆਪਾਂ ਕਹਿੰਦੇ, ਨਹੀਂ, ਮੈਂ ਨਹੀਂ ਖਾਣਾ, ਇਹਨੂੰ ਮੈਂ ਘਰ ਲੈ ਜਾਂ, ਆਪਣੇ ਬੱਚਿਆਂ ਨਾਲ ਬਹਿ ਕੇ ਖਾਵਾਂਗਾ, ਆਪਣੇ ਪਰਿਵਾਰ ਨਾਲ ਬਹਿ ਕੇ ਖਾਵਾਂਗਾ। ਤੇ ਇਸੇ ਤਰ੍ਹਾਂ ਹੀ ਸਾਡੇ ਮਾਪਿਆਂ ਵੀ ਕੀਤਾ ਹੁੰਦਾ ਆ। ਬਹੁ ਗਿਣਤੀ ਮਾਪੇ ਚੰਗੇ ਹੁੰਦੇ ਨੇ, ਇੱਕਾ ਦੁੱਕਾ ਮਾੜੇ ਹੋ ਸਕਦੇ ਨੇ, ਹੁੰਦੇ ਵੀ ਨੇ, ਕਿਉਂਕਿ ਸਾਰੀ ਚੀਜ਼ਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜਿਵੇਂ ਸਾਡੇ ਹੱਥ ਦੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਆ, ਇੱਦਾਂ ਸਾਰੇ ਮਾਪੇ ਵੀ ਇੱਕੋ ਜਿਹੇ ਨਹੀਂ ਹੋ ਸਕਦੇ। ਲੇਕਿਨ ਬਹੁ ਗਿਣਤੀ 'ਚ ਤੇ ਬਹੁਤ ਸਾਰੇ ਮਾਪੇ ਚੰਗੇ ਹੁੰਦੇ ਨੇ, ਤਦੇ ਤਾਂ ਸੋਹਣੇ ਸੋਹਣੇ ਘਰ ਬਣੇ ਹੁੰਦੇ ਨੇ, ਸੋਹਣੀਆਂ ਚੀਜ਼ਾਂ ਬਣੀਆਂ ਹੁੰਦੀਆਂ, ਸੋਹਣਾ ਰਹਿਣ ਸਹਿਣ ਹੁੰਦਾ, ਖੁੱਲ੍ਹੀ ਜ਼ਿੰਦਗੀ 'ਚ ਪੈਸਾ ਵਰਤਣ ਨੂੰ ਹੁੰਦਾ, ਸੋਹਣੇ ਕੱਪੜੇ ਹੁੰਦੇ ਨੇ, ਹਰ ਚੀਜ਼ ਦੀ ਖੁਸ਼ੀ ਹੁੰਦੀ ਆ। ਇਹ ਚੰਗਿਆਂ ਮਾਪਿਆਂ ਕਰਕੇ ਤਾਂ ਮਿਲਦੀ ਆ ਸਾਨੂੰ ਨਾ।
ਤੇ ਜਦੋਂ ਕੋਈ ਆਪਣੇ ਹੀ ਮਾਂ-ਬਾਪ ਨਾਲ ਚੋਰੀਆਂ, ਠੱਗੀਆਂ, ਬੇਈਮਾਨੀਆਂ ਕਰਦਾ, ਉਹਦੇ ਨਾਲ ਉਹਨਾਂ ਪੱਖਪਾਤ ਕਰਕੇ ਚੱਲਦਾ, ਤੇ ਫਿਰ ਮਾਪੇ ਦੁਖੀ ਹੋ ਜਾਂਦੇ ਕਿ ਪੁੱਤ, ਹੱਥਾਂ ਨਾਲ ਤੈਨੂੰ ਅਸੀਂ ਜੰਮਿਆ ਸੀ, ਕਿਉਂਕਿ ਅਸੀਂ ਤੇ ਤੈਨੂੰ ਵੱਡਾ ਕੀਤਾ, ਤੈਨੂੰ ਤੁਰਨਾ ਵੀ ਨਹੀਂ ਸੀ ਆਉਂਦਾ, ਤੈਨੂੰ ਦੁੱਧ ਪੀਣਾ ਨਹੀਂ ਸੀ ਆਉਂਦਾ, ਤੈਨੂੰ ਰੋਟੀ ਖਾਣੀ ਨਹੀਂ ਸੀ ਆਉਂਦੀ, ਤੈਨੂੰ ਪਜਾਮਾ ਬੰਨ੍ਹਣਾ ਨਹੀਂ ਸੀ ਆਉਂਦਾ, ਪੈਂਟ ਪਾਉਣੀ ਨਹੀਂ ਸੀ ਆਉਂਦੀ। ਅੱਜ ਤੈਨੂੰ ਬਣਾ ਤਾ, ਪੜ੍ਹਾ ਲਿਖਾ ਕੇ ਤੈਨੂੰ ਇੱਕ ਵਧੀਆ ਇਨਸਾਨ ਬਣਾ ਤਾ। ਅੱਜ ਜੇ ਕੋਈ ਮਾਂ ਬਾਪ ਨੂੰ ਬੱਚਾ ਬੋਲੇ ਕਿ ਤੁਹਾਨੂੰ ਪਤਾ ਹੀ ਨਹੀਂ, ਤੇ ਫਿਰ ਮਾਂ ਬਾਪ ਨੂੰ ਦੁੱਖ ਹੁੰਦਾ। ਫਿਰ ਕੀ ਹੁੰਦਾ ਕਿ ਰੱਬ ਸੋਹਣੇ ਨੇ ਸਾਰੇ ਪੈਦਾ ਕੀਤੇ। ਵੇਖੋ, ਰੱਬ ਨੇ ਜਿੰਨੇ ਵੀ ਮਨੁੱਖ ਪੈਦਾ ਕੀਤੇ, ਕੁਦਰਤੀ ਤੌਰ ਤੇ ਆਪਾਂ ਮੰਨਦੇ ਕਿ ਉਹ ਰੱਬ ਸੋਹਣਾ ਹੀ ਭੇਜਦਾ ਧਰਤੀ ਤੇ, ਜਾਂ ਧਰਤੀ ਤੇ ਮਨੁੱਖ ਦਾ ਜਨਮ ਜਦੋਂ ਹੁੰਦਾ ਆ, ਚਾਹੇ ਉਹ ਜੀਵ ਜੰਤੂ ਹੋਣ, ਚਾਹੇ ਕੁਝ ਵੀ ਹੋਵੇ, ਜਿਹੜੇ ਲੋਕ ਨਾਸਤਕ ਨਹੀਂ ਨੇ। ਹਾਂਜੀ, ਕਈ ਲੋਕ ਨਾਸਤਕ ਹੁੰਦੇ, ਉਹ ਫਿਰ ਕਹਿਣਗੇ ਰੱਬ ਤੇ ਵੀ ਕਿੰਤੂ ਕਰ ਦਿੰਦੇ ਵੀ ਇਹ ਉਹਨਾਂ ਦਾ ਨਿੱਜੀ ਮੈਟਰ ਹੈ, ਹਨਾ, ਮੈਂ ਨਹੀਂ ਉੱਤੇ ਜਾਂਦਾ। ਪਰ ਜੇ ਆਪਾਂ ਮਨੁੱਖੀ ਰਿਸ਼ਤਿਆਂ ਦੀ ਗੱਲ ਕਰਦੇ ਹਾਂ, ਤੇ ਜਿਹੜਾ ਮਾਂ-ਬਾਪ ਦੀ ਇੱਜ਼ਤ ਨਹੀਂ ਕਰਦਾ, ਫਿਰ ਉਹਦੀ ਔਲਾਦ ਉਹਦੀ ਇੱਜ਼ਤ ਨਹੀਂ ਕਰਦੀ, ਉਹਦੀ ਔਲਾਦ ਵੀ ਉਹਦੇ ਨਾਲ ਉਸੇ ਤਰ੍ਹਾਂ ਹੀ ਵਿਹਾਰ ਕਰਦੀ ਆ। ਫਿਰ ਜਦੋਂ ਇੱਜ਼ਤ ਨਹੀਂ ਕਰਨੀ, ਧੀਆਂ ਪੁੱਤਾਂ ਨੇ ਉਡਾਰੀ ਮਾਰ ਜਾਣੀ, ਦੂਰ ਚਲੇ ਜਾਣਾ, ਘਰ ਵਿੱਚ ਕਿਸੇ ਨੇ ਆਉਣਾ ਨਹੀਂ, ਜਾਣਾ ਨਹੀਂ, ਬੰਦਾ ਹਉਮੈ ਦਾ ਮਾਰਿਆ, ਹੰਕਾਰਿਆ। ਹਰ ਇੱਕ ਨੂੰ ਪਤਾ ਹੁੰਦਾ ਕਿ ਕੋਈ ਆਪਣੇ ਪਰਿਵਾਰ 'ਚ ਕਿਵੇਂ ਦਾ ਬਿਹੇਵ ਕਰਦਾ। ਜੇ ਕੋਈ ਮਾਂ ਪਿਓ ਨਾਲ ਮਾੜਾ ਕਰਦਾ ਤੇ ਤਾਂ ਵੀ ਲੋਕਾਂ ਨੂੰ ਪਤਾ ਹੁੰਦਾ, ਜੇ ਕੋਈ ਮਾਂ ਬਾਪ ਨਾਲ ਚੰਗਾ ਕਰਦਾ ਤਾਂ ਵੀ ਪਤਾ ਹੁੰਦਾ। ਹਰ ਇੱਕ ਇਨਸਾਨ ਨੂੰ ਪਤਾ ਹੁੰਦਾ ਸੱਚ ਕੀ ਤੇ ਝੂਠ ਕੀ ਆ। ਪਰ ਜਦੋਂ ਅਸੀਂ ਗਲਤ ਬੋਲਦੇ ਹਾਂ ਆਪਣੇ ਮਾਪਿਆਂ ਨੂੰ, ਫਿਰ ਸਾਨੂੰ ਕਈ ਵਾਰ ਜਿਵੇਂ ਬੈਂਕ 'ਚ ਨਹੀਂ ਆਪਾਂ ਕੁਝ ਪੈਸੇ ਰੱਖ ਦਿੰਦੇ, ਕਈ ਕਹੂਗਾ ਜੀ ਥੋੜ੍ਹਾ ਵਿਆਜ ਆਉਂਦਾ, ਕੋਈ ਕਹੂ 7% ਆਉਂਦਾ, ਕੋਈ ਕਹੂ 6.5 ਆਉਂਦਾ, ਕੋਈ ਕਹੂ 8 ਆਉਂਦਾ, ਕੋਈ ਕਹੂ 9 ਆਉਂਦਾ, ਹੈ ਨਾ। ਜਿਵੇਂ ਆਪਾਂ ਬੈਂਕ 'ਚ ਪੈਸੇ ਰੱਖ ਦਿੰਦੇ ਤਾਂ ਕੁਝ ਨਾ ਕੁਝ ਵਿਆਜ ਤਾਂ ਵੱਧਦਾ ਹੀ ਹੈ ਨਾ, ਮੂਲ ਤੇ ਵੱਧਦਾ ਹੀ ਹੈ ਨਾ। ਜੇ ਮੰਨ ਲਓ ਤੁਸੀਂ 10 ਲੱਖ ਬੈਂਕ 'ਚ ਰੱਖ ਦਿੱਤਾ, ਉਹਦੇ ਨਾਲ ਜੋ ਵਿਆਜ ਪਿਆ ਉਹ 10 ਲੱਖ ਤੋਂ ਪਲੱਸ ਹੋ ਗਿਆ। ਜੇ ਅਸੀਂ ਆਪਣੇ ਮਾਪਿਆਂ ਨੂੰ ਗਲਤ ਬੋਲਿਆ, ਭੈੜਾ ਬੋਲਿਆ, ਤੇ ਸਾਨੂੰ ਵੀ ਉਹਦਾ ਵਿਆਜ ਤੇ ਮਿਲਣਾ ਹੀ ਆ। ਫਿਰ ਸਾਡੀ ਔਲਾਦ ਸਾਨੂੰ ਵੱਧ ਭੈੜਾ ਬੋਲੂਗੀ, ਸਾਡੇ ਘਰ 'ਚ ਓਨੀ ਲੜਾਈ ਝਗੜਾ ਰਵੇਗਾ, ਸਕੂਨ ਨਹੀਂ ਰਵੇਗਾ, ਸਾਡੇ ਵਿੱਚ ਚੰਗੇ ਰਿਸ਼ਤੇ ਨਹੀਂ ਰਹਿਣਗੇ, ਸਾਡੇ ਘਰ ਕੋਈ ਆਊ ਜਾਊਗਾ ਨਹੀਂ। ਇਹ ਵਿਆਜ ਤਾਂ ਸਾਨੂੰ ਮਿਲਣਾ ਹੀ ਮਿਲਣਾ ਆ। ਇਸ ਕਰਕੇ ਮਾਪਿਆਂ ਦੀ ਵੀ ਇੱਜ਼ਤ ਕਰਨੀ ਚਾਹੀਦੀ ਆ। ਮਾਪੇ ਬਣਨਾ ਹੀ ਬੜੀ ਵੱਡੀ ਗੱਲ ਆ। ਰੱਬ ਸੋਹਣਾ ਮਾਪਿਆਂ ਦਾ ਰੁਤਬਾ ਬਹੁਤ ਵੱਡਾ ਹੁੰਦਾ। ਮੈਂ ਆਸ ਕਰਦਾ ਸਾਰੇ ਮਾਪੇ ਆਪਣੇ ਬੱਚਿਆਂ ਨਾਲ ਸੋਹਣਾ ਵਿਹਾਰ ਕਰਨ, ਆਪਣੇ ਬੱਚਿਆਂ ਨਾਲ ਪਿਆਰ ਕਰਨ, ਤੇ ਜਿਹੜੇ ਬੱਚੇ ਉਹ ਵੀ ਆਪਣੇ ਮਾਪਿਆਂ ਨਾਲ ਪਿਆਰ ਕਰਨ, ਕਿਉਂਕਿ ਜਵਾਨੀ ਤੋਂ ਬਾਅਦ ਅਸੀਂ ਵੀ ਬੁੱਢੇ ਹੋਣਾ ਹੀ ਹੋਣਾ। ਤੇ ਜੇ ਅਸੀਂ ਪਹਿਲਾਂ ਹੀ ਬੰਦੇ ਬਣ ਜਾਈਏ ਤਾਂ ਚੰਗੀ ਗੱਲ ਹੈ, ਕਿਉਂਕਿ ਸਮਾਂ ਤੇ ਗੁਜ਼ਰਦਾ ਹੀ ਜਾਣਾ ਆ। ਤੇ ਫਿਰ ਜਾ ਕੇ ਐਂਡ ਤੇ ਮੁੜ ਕੇ ਰੋਣਾ ਪਛਤਾਉਣਾ, ਮੈਂ ਆਪਣੇ ਮਾਂ ਦੀ ਇੱਜ਼ਤ ਨਹੀਂ ਕੀਤੀ, ਪਿਓ ਦੀ ਇੱਜ਼ਤ ਨਹੀਂ ਕੀਤੀ, ਮੇਰਾ ਬਾਪ ਬੜਾ ਚੰਗਾ ਸੀ, ਮੇਰੀ ਮਾਂ ਬੜੀ ਚੰਗੀ ਸੀ, ਫਿਰ ਕਰਨ ਦਾ ਕੀ ਫਾਇਦਾ? ਮੈਂ ਸਮਝਦਾ ਸਾਨੂੰ ਇਸ ਵਿਸ਼ੇ ਤੇ ਸੋਚਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।